ਜਿਹੜਾ ਏ ਉਹ ਜੋ ਕਰਨ ਬੈਠੇ ਹੋ ਬਸ ਉਹ ਕਰਨਾ ਏ। ਜਦੋਂ ਤੁਸੀਂ ਮਨ ਨੂੰ ਮਾੜੀ ਜਿਹੀ ਢਿੱਲ ਦਿੱਤੀ, ਇਹਨੇ ਤੁਹਾਨੂੰ ਆਲਸ ਵੱਲ ਨੂੰ ਲੈ ਜਾਣਾ, ਕਿਉਂਕਿ ਮਨ ਦਾ ਸਭ ਤੋਂ ਨੀਵਾਂ ਗੁਣ ਜਿਹੜਾ ਏ ਉਹ ਤਮੋ ਗੁਣ ਏ, ਤੇ ਤਮੋ ਗੁਣ ਦੇ ਵਿੱਚ ਆਲਸ, ਦਲਿੱਦਰ, ਬੇਈਮਾਨੀ, ਧੋਖਾ ਇਹ ਸਭ ਹੁੰਦਾ ਹੈ ਨਾ। ਜਦੋਂ ਤੁਸੀਂ ਮਨ ਨੂੰ ਢਿੱਲਾ ਕਰੋਗੇ, ਇਹਨੇ ਤਮੋ ਗੁਣ 'ਚ ਜਾਣਾ, ਤੇ ਤਮੋ ਗੁਣੀ ਜਿਹੜਾ ਮਨੁੱਖ ਹੁੰਦਾ ਨਾ, ਉਹ ਸਦਾ ਜਾਂ ਬਲੇਮ ਗੇਮ ਕਰਦਾ ਰਹਿੰਦਾ, ਆਲਸ ਕਰਦਾ ਰਹੇਗਾ, ਟਾਈਮ ਵੇਸਟ ਕਰਦਾ ਰਹੇਗਾ, ਖਿਝਦਾ ਰਹੇਗਾ, ਹੈ ਨਾ, ਨਾਮ ਦੂਜਿਆਂ ਦਾ ਲਾਉਂਦਾ ਰਹੇਗਾ, ਉਹਦਾ ਸਾਰਾ ਕਰਮ, ਸਾਰਾ ਦਿਨ ਇਹੋ ਕਰਮ ਕਰੇਗਾ। ਉਸ ਦੇ ਅੰਦਰ ਖੇੜਾ ਨਹੀਂ ਪੈਦਾ ਹੋਏਗਾ। ਸਭ ਤੋਂ ਵੱਧ ਵਾਸ਼ਨਾਗ੍ਰਸਤ ਤਮੋ ਗੁਣੀ ਹੁੰਦਾ, ਤੇ ਤਮੋ ਗੁਣੀ ਉਹ ਮਨੁੱਖ ਹੁੰਦੇ ਜਿਹੜੇ ਮਨ ਨੂੰ ਢਿੱਲ ਦੇ ਦਿੰਦੇ, ਹੈ ਨਾ। ਜੋ ਕਰਨ ਬੈਠੇ ਹੋ ਬਸ ਉਹ ਕਰਨਾ ਹੈ, ਹੁਣ ਹੁਣ ਮਨ ਦੀ ਸੁਣਨੀ ਨਹੀਂ, ਹੈ ਨਾ। ਤੇ।